ਘਰ ਮੰਡ ਦਾ ਜਾਣਾ ਹੀ ਆ ਹੁਣ।
ਹਾਂ, ਕੋਈ ਨਾ ਚਾਰ ਦਿਨ ਯਾਰ।
ਤੈਨੂੰ ਲੈ ਕੇ ਜਾਣਾ ਜਿੱਦਾਂ ਹੁਣ ਜਾਣਾ, ਪਰਸੋਂ ਨੂੰ ਕੱਦੂ ਕਰਨਾ।
ਮੈਂ ਕਾਹਤੇ ਜਾਵਾਂ? ਮੈਂ ਮੁੜ ਜਾਣਾ, ਮੇਰਾ ਆਪਣਾ ਕੰਮ ਨਹੀਂ ਮੁੱਕਦਾ।
ਉਹ ਲੈ ਉਹਨਾਂ ਦੀ ਮੋਟਰ ਦਾ ਪਾਣੀ ਫਰਿੱਜ ਨੂੰ ਵੀ ਮਾਤ ਪਾਉਂਦਾ, ਦੇਖ ਲੈ।
ਹਾਂ, ਉਹ ਤਾਂ ਫਿਰ ਲਹਿਰ ਕਰਕੇ ਹੈ,
ਆਏ ਮੈਨੂੰ ਨਹੀਂ ਪਤਾ ਕਾਹਦੇ ਕਰਕੇ ਆ।
ਨਹਿਰ ਕਰਕੇ ਆ ਉਹ।
ਨੱਕੇ ਦੇ ਮੂਹਰੇ ਖੜ ਕੇ ਐ ਗੱਗੇ
ਸੂਆ ਜੜ ਮੈਨੂੰ ਲੱਗਦਾ
ਉਹ ਤੂੰ ਤੂੰ ਕਿਤੇ ਫਿਰ ਤੂੰ ਤੂੰ ਗਿਆ ਹੀ ਨਾ ਕਿਤੇ, ਤੈ ਫਿਰ ਤੂੰ ਨਹਿਰ ਮਗਰ ਨਾ ਨਾ ਆਇਆ ਨਹੀਂ।
ਲੂਰੀਆਂ ਚੜਦੀਆਂ ਥਣੀਆਂ ਨੂੰ, ਐਂ ਲੱਗਦਾ ਜਿਵੇਂ ਬਰਫ
ਨਹਿਰ ਵਾਲੀ ਕੰਮ ਆ ਕਰਕੇ।
ਐ ਸੂਆ ਉਹ ਨਹਿਰੇ ਆ ਯਾਰ, ਸਮਝ ਲੈ
ਮੇਰੀ ਹੁਣ ਜਿੱਥੇ ਯਾਰ ਅਸੀਂ ਖੇਲਣ ਜਾਂਦੇ ਕਿ ਨੌਲੀ ਨੂੰ ਜਾਂਦੇ ਹੋ ਕਿ ਆਹ ਨੂੰ ਹੋ ਕਲੋਨੀ, ਅਸੀਂ ਬਾਸ ਮੁੜਦੇ ਆ, ਉੱਥੇ ਰਸਤੇ ਮੈਂ ਨਾ ਇੱਕ ਨਹਿਰ ਦਾ ਪਾਣੀ ਖੇਤਾਂ ਨੂੰ ਜਾਂਦਾ ਹੁੰਦਾ, ਉੱਥੇ ਬੱਚਾ ਬਣਾਇਆ ਵਾ ਉਹਨੇ,
ਹਾਂ ਹਾਂ,
ਡਿੱਗੀਆਂ ਏ ਉਹ।
ਡਿੱਗੀਆਂ ਹੀ ਆ।
ਹਾਂ
ਨਹਿਰ ਦਾ ਹੀ ਆ ਉਹ।
ਨਹਿਰ ਦਾ ਕਾਹਨੂੰ ਕਹਿੰਦਾ ਤੂੰ ਦਸ ਮਿੰਟ ਜੇ ਬਹਿ ਗਿਆ ਪੈਰ ਸੁੰਨ ਹੋ ਜਾਣੇ, ਪਤਾ ਹੁੰਦਾ ਪੈਰਾਂ ਦਾ, ਇੰਨਾ
ਯਾਰ ਤੂੰ ਉਹ ਯਾਰ ਮੋਟਰ ਦਾ ਵੀ ਆਏ ਹੋ ਐ,
ਉਹ ਉਹਨਾਂ ਨੇ ਦੇਖ,
ਠੰਡਾ ਪਾਣੀ
ਫਸਲ ਵੀ ਤਾਂ ਹੀ ਹੁੰਦੀ ਬਾਈ।
ਉਹ ਚੱਕ ਪਤਾ ਕਰਕੇ ਕਿਆ ਗੱਲ ਹੈ, ਸੂਆ ਸੂਆ ਲੱਗਦਾ ਬੋਰ ਤੇ ਆਏ ਜਿੱਕਣਾ ਖੂਹ ਹੈ, ਉਹਤੇ ਕਹਾ ਨਹਿਰ ਆ ਜਦੇ ਕੀਲੇ ਪਰ
ਉਹਨਾਂ ਦੀ ਮੋਟਰ ਦਾ ਪਾਣੀ ਇੰਨਾ ਠੰਡਾ ਐ ਯਾਰ, ਤੂੰ ਐਂ ਦੇਖ ਲੈ, ਐਂ ਭਰ ਕੇ ਪਾਣੀ ਪੀ ਲੈ, ਤੈਂ ਕਹਿਣਾ ਥੋੜੀ ਬਰਫ਼ ਪਾਈ ਹੋਈ ਐ, ਇੰਨਾ ਠੰਡਾ ਪਾਣੀ।
ਫਿਰ ਜੀ ਲੋੜ ਨਹੀਂ।
ਐ ਪੰਜ ਕਿੱਲਿਆਂ ਪਰ ਦੂਈ ਮੋਟਰ ਆ, ਉਹ ਅੱਗ ਬਰਕ ਕੱਢਦੀ ਐ।
ਉਹ ਫਿਰ ਨਹਿਰ ਦੇ ਕੰਢੇ ਆ ਯਾਰ, ਉਹਨੇ ਠੰਡਾ ਹੀ ਕੱਢਣਾ ਸਾਥੋਂ ਚੜਾਇਆ ਪਿਆ ਉਹਨੂੰ ਧਰਤੀ ਨੂੰ ਵੀ ਨਹਿਰ ਨੇ।
ਸੁਣ ਕੇ ਆ ਖਾਲ ਕੇ ਨਹੀਂ ਤੁਰ ਹੁੰਦਾ ਹੈਗਾ,
ਇੱਕ ਸੂਆ ਵੀ ਨਾਲ।
ਨਾ।
ਸਿਆਲ ਵਾ ਗਰਮ ਬੋਰ ਦਾ
ਸੁੰਨ ਹੁੰਦਾ ਪੈਰ
ਪਾਣੀ
ਹੀ ਕੰਮ।
ਥਲੇ।
ਦਾ ਪਾਣੀ ਦਾ ਬਹੁਤ ਫਰਕ ਰਹਿੰਦਾ ਨਹਿਰ ਦੇ
ਉਹ ਭਾਈ
ਹਾਂ
ਪਾਣੀ ਦਾ।
ਸਿਆਲ ਵਾ ਗਰਮ, ਉਹਦਾ ਨਹਿਰ ਦਾ ਵੀ ਗਰਮ, ਤਾਂ ਉਹ ਵੀ ਗਰਮ ਹੁੰਦਾ।
ਨਹੀਂ ਜੇ ਨਹਿਰ ਦਾ ਪਾਣੀ ਲੱਗ ਰਿਹਾ ਜੀਰੀ ਨੂੰ ਬਹੁਤ ਫਰਕ ਆ, ਜੀਰੀ ਨੂੰ ਬਹੁਤ ਫਰਕ ਪੈਂਦਾ।
ਕੁਦਰਤ ਦੇ ਕੁਦਰਤ ਦੇ ਰੰਗ ਹੈ, ਹੈ ਕਿ ਨਹੀਂ?
ਐ ਲਾਗ ਨੂੰ ਸੂਆ ਲੰਘਦਾ ਏ। ਮੈਂ ਨਹਾਤਾ ਨੀ ਸੂਏ 'ਚ, ਮੈਂ ਤਾਂ ਉੱਥੇ ਹੀ ਨਹਾ ਕੇ ਚੱਠੇ ਪਰੇ।
ਉੱਥੇ ਨਹਾਣੇ ਦਾ ਨਜ਼ਾਰਾ ਸੂਏ 'ਚ ਪੱਕਾ
ਸੂਆ ਪੱਕਾ ਕਰਤਾ ਹੁਣ,
ਪੱਕਾ ਸੂਆ ਏ।
ਪੱਕਾ ਏ।
ਨਹਿਰ ਵਾ ਟੌਪ ਦਾ।
ਪੱਕਾ ਕਰਤਾ ਨਾ, ਹੁਣ ਦਾ ਰਿਸਕ ਵੀ ਆ ਫਿਰ ਹੁਣ ਕੱਚੇ ਮਾ ਚੱਲ ਪੈਂਦਾ।
ਕਾਹਤੇ ਚਿਕਣਾ
ਕਾਹਦੇ ਪੱਕਾ ਗਿਆ?
ਪੱਕਾ ਹੁਣ ਪੂਰਾ ਪੂਰਾ ਹੋ ਗਿਆ। ਪਹਿਲਾਂ ਕੱਚਾ ਦਾ ਸਾਈਡ 'ਤੇ ਕੱਚਾ ਹੁੰਦਾ ਤਾ, ਪਾਣੀ ਆ ਜਾਂਦਾ ਉਧਰ ਨੂੰ ਆ ਜਾਂਦਾ, ਹੁਣ ਨਹਾਈ ਆਪਣਾ।
ਲੈ ਡੂੰਗਾ ਨਹੀਂ, ਐਨੇ ਨਾ ਪਾਣੀ, ਐਨੇ ਨਾ
ਐਡਾ ਡੂੰਘਾ ਨਹੀਂ, ਇੰਨਾ ਨਾ ਪਾਣੀ ਬਸ,
ਲੱਕ ਜਿੰਨਾ ਪਾਣੀ।
ਐਨੇ ਨਾ ਚੱਲਦਾ,
ਇੰਨੇ ਪਾਣੀ ਇਹਦੇ ਚ
ਅੱਛਾ,
ਐਨਾ
ਇੰਨਾ ਹੀ ਆ ਬਸ।
ਪਹਿਲਾਂ ਤਾਂ ਬਹੁਤ ਪਾਣੀ ਹੁੰਦਾ ਤਾ ਯਾਰ।
ਪਾਣੀ ਆ ਬਸ। ਲੈ ਲੈ ਭਾਣ ਜੀ ਕਿੰਨੀ ਕਾ ਯਾਰ, ਇੰਨੀ
ਨਾ ਉੱਥੇ ਨਿਆਣੇ ਨਾ ਉਹਦੇ ਫਿਰ ਜਾਂਦੇ ਨੇ।
ਹਾਂ, ਮੈਂ ਤਾਂ ਉੱਥੇ ਗਿਆ ਤਾ ਨਾ ਹੁਣ ਜਿਹੜਾ ਆਪਣਾ ਹੈ ਨਹੀਂ
ਕਾ ਭਾਣ ਜੀ, ਛੋਟੀ ਬਣਾ ਲੈਂਦੀ ਆ ਉਹ।
ਹੈ
ਕਿਹੜਾ ਕਾਲੇ ਦੀ ਕੰਬਾਈਨ ਚਲਾਉਣ ਤਾਂ
ਨਿੰਦਰ।
ਨਿੰਦਰ ਹੈ
ਆ, ਉੱਥੇ ਤਾਂ ਉੱਥੇ ਦਾ
ਉਹ ਬਾਈ
ਜਾਂ ਕੱਚਾ ਦਾ
ਅੱਠ ਅੱਠ ਫੁੱਟ ਪਾਣੀ ਤਾਂ ਜਾਂਦਾ।
ਉਹ ਬਾਈ ਉਹ ਡੂੰਗਾ ਏ ਉਹਨਾਂ ਦੇ, ਇਹਨਾਂ ਦਾ ਸੂਆ ਛੋਟਾ ਗੱਗੇ ਆ, ਗੱਡੀ ਤੇ
ਹਾਂ
ਇੰਨਾ ਪਾਣੀ ਆਉਂਦਾ ਬਸ।
ਇੰਨਾ ਕੁ ਪਾਣੀ ਆਉਂਦਾ ਬਸ ਇੰਨਾ।
ਫਿਰ ਠੀਕ ਹੈ, ਫਿਰ ਤਾਂ
ਤੈਨੂੰ ਤਾਂ ਆਈਆਂ ਲੈ ਕੇ
ਮੈਂ ਕਹਿੰਦਾ ਨਜ਼ਾਰਾ
ਫਿਰ ਜਾਇਆ ਜਾਊਗਾ ਫਿਰ ਤਾਂ
ਚੱਲੂ ਤੈਨੂੰ ਨਹਿਰ ਜਿੱਦਣ ਜਾਣਾ।
ਜਾਇਆ ਜਾਊਗਾ।
ਦਸੀ ਕਾ ਜਾਣਾ ਹੋਇਆ
ਬਰਫ ਬਰਫ ਪਰਸੋਂ ਚੌਥੇ ਨੂੰ ਕਰਨੇ ਆ ਤਿਆਰ ਕਿੱਲੇ, ਫੇਰ ਤਿਆਰ ਹੋ ਜਾਣੇ।
ਬਈ ਚੱਲਾਂਗੇ ਫਿਰ, ਚੱਲਾਂਗੇ ਚੱਲਾਂਗੇ।
ਆਓ ਠੰਡਾ ਪਾਣੀ।
ਕਿਉਂ ਬਰਫ ਯਾਰ ਨਜ਼ਾਰਾ, ਫਸਲ ਵੀ ਬਾਈ ਤਾਂ ਹੀ ਹੁੰਦੀ ਹੈ ਜਿਹੜੇ ਖੇਤਾਂ ਨੂੰ ਨਹਿਰਾਂ ਨੂਰਾਂ ਸੂਆਂ ਦਾ ਪਾਣੀ ਲੱਗਦਾ
ਉਹ ਹੁਣ ਤਾਂ
ਉਹ ਬਾਈ ਨਹਿ
ਫਸਲ।
ਭਗਵੰਤ ਮਾਨ ਨੇ ਬਹੁਤ ਲਾਤੇ ਪਾਣੀ
ਨਹਿਰ ਦੇ ਨਹਿਰ ਦੇ ਪਾਣੀ ਦਾ ਫਰਕ ਆ
ਉਹਨਾਂ ਦੇ ਨਹੀਂ ਲੱਗਿਆ ਹੈਗਾ,
ਹੈ
ਬਾਈ, ਨਹਿਰ ਦੇ ਪਾਣੀ ਦਾ ਫਰਕ।
ਉਹਨਾਂ ਨੂੰ ਚਾਹੀਦਾ ਪਾਣੀ ਬਾਈ। ਉਹਨਾਂ ਦੇ ਦੇ ਯਾਰ ਮੋਟਰਾਂ ਚੱਲਦੀਆਂ, ਐਂ ਸੂਆ ਲੰਘਦਾ ਜਿਵੇਂ ਆ ਕੰਧ ਹੈ, ਉਹਨਾਂ ਨੂੰ ਪਾਣੀ ਨਹੀਂ ਹੈਗਾ ਸੂਏ ਦਾ।
ਉਹਨੂੰ ਪਾਣੀ ਮਿਲਦਾ ਨਹੀਂਗਾ ਫੇਰ, ਇਹ ਗਲਤ ਆ ਫਿਰ ਨਾਲ ਦਾ ਸੂਆ।
ਦੇਖ ਘਰ ਦੇ ਮੂਹਰੇ ਲੰਘਦਾ ਜਮਾਂ ਜੜ ਚ ਯਾਰ।
ਮੋਟਰ ਚਲਾ ਮੈਂ ਦੂਈ ਚੌਣੇ ਦੇ ਇੰਜਣ ਉਂਜਣ ਇੰਜਣ ਉਂਜਣ ਲਾ ਲਓ ਪਾ ਕੇ ਗਿਆ
ਐਂ ਥੋੜੋ ਚਲਾਉਂਗਾ, ਜੇ ਨੱਕਾ ਲੱਗਿਆ ਹੋਊਗਾ ਤਾਂ ਚੱਲੂਗਾ, ਕੁਛ ਨਹੀਂ ਲੱਗਣ ਦਿੰਦੇ
ਨਹੀਂ ਚਾਹੀਦਾ ਹੈ
ਯਾਰ। ਮੇਰੀ ਹੁਣ ਗੱਲ ਹੁਣ
ਉਹਨਾਂ ਨੂੰ ਨੱਕਾ ਯਾਰ। ਸੂਆ ਗੱਡੀ ਜਿੰਨਾ ਉੱਚਾ ਚੱਲਦਾ ਉਹਨਾਂ ਦੇ ਖੇਤਾਂ ਦੇ ਪੈਪੇ ਰੱਖ ਹੋਣਾ ਨੱਕਾ।
ਫੇਰ ਹਾਂ
ਉਹ ਕਹਿ ਭਗਵੰਤ ਮਾਨ ਨੇ ਮਿਣ ਕੇ ਜਗ੍ਹਾ ਲੈ ਗਏ, ਜਦ ਕਿਹਾ ਤਾਂ ਵੀ ਪੁਲਿਸ ਅਸੀਂ ਰੱਖੂਗੇ, ਰੱਖ ਹੋ ਰਹੀ ਕਹਿੰਦਾ ਪਾਈਪ ਲਾਈਨ ਦੱਬਣ ਨੂੰ ਯਾਰ ਉਹਨਾਂ ਨੂੰ ਤਾਂ ਉਹਨਾਂ ਨੂੰ
ਯਾਰ ਪਾਣੀ ਚੱਲਦਾ ਫਿਰ ਤਾਂ ਕੋਈ ਦਿੱਕਤ ਨਹੀਂ ਚਾਹੀਦਾ ਫਿਰ ਤਾਂ ਯਾਰ। ਉਂਝੋ ਧਰਤੀ ਪਾਣੀ ਕਾਹਨੂੰ ਕੱਢਣਾ ਯਾਰ। ਮੇਰੀ ਹੁਣ ਗੱਲ ਯਾਰ,
ਉਹਨਾਂ ਦਾ ਨਹਿਰ ਉਹਦੇ ਨਾਲ ਤਾਂ
ਯਾਰ ਉਹਨਾਂ ਦੇ ਤਾਂ ਪਾਣੀ
ਜਿੰਨਾ ਧਰਤੀ 'ਚ ਪਾਣੀ
ਲਾ ਲੈਂਦੇ ਨਾਲ।
ਉੱਪਰ ਲੰਘਦਾ,
ਕੱਢੂਗਾ ਉਨਾ ਨੁਕਸਾਨ ਆਪਾਂ ਨੂੰ। ਉਹ ਸਾਰੇ ਉੱਪਰ ਦਾ ਪਾਣੀ ਨੂੰ ਲਈ ਜਾਓ ਵਧੀਆ।
ਉਹਨਾਂ ਨੂੰ ਚਾਹੀਦਾ ਯਾਰ।
ਉਹ ਜਿੱਕਣਾ ਜਿੱਕਣਾ ਮੇਰੀ ਗੱਲ ਸੁਣ, ਸੂਏ ਲੱਗਦੇ ਐ ਜਿਹਨੇ ਜ਼ਮੀਨ ਲੱਗਦੀ ਐ ਨਾਲ ਨਾਲ ਸੂਇਆਂ ਦੇ, ਉਹਨਾਂ ਨੂੰ ਤਾਂ ਚਾਹੇ ਦਸ ਦਸ ਘਰਾਂ ਦਸ ਦਸ ਘਰਾਂ ਤੱਕ ਪਾਈਪਲਾਈਨ ਦੱਬ ਦੇਣਾ ਏ।
ਹੂੰ
ਦਸ ਦਸ ਘਰ ਇੱਧਰ ਲੈਣਾ, ਦਸ ਇੱਧਰ ਲੈ ਲੈਣਾ, ਫਾਇਦਾ ਹੀ ਆ, ਧਰਤੀ ਦਾ ਪਾਣੀ ਘੱਟ ਨਿਕਲਣਾ।
ਤੇ ਮੋਟਰ ਚਾਹੇ ਮੋਟਰ ਚਲਾ ਦਵੇਂ ਪਾ ਕੇ ਉੱਥੇ ਕਿੰਨਾ ਗਿਆ।
ਯਾਰ ਉਹਨਾਂ ਦੇ ਤਾਂ ਇੱਧਰ ਦਸ ਘਰ ਨਹੀਂ ਲਏ ਹੁਣ, ਉਹਨਾਂ ਦਾ ਤਾਂ ਇੱਧਰਲੀ ਸਾਈਡ ਨਹਿਰ ਇਹਦੇ ਨਾਲ ਨਾਲ ਤਾਂ ਸੂਆ ਜਾਂਦਾ ਸਾਰਾ, ਗੱਬੇ ਤਾਂ
ਹੂੰ
ਉਸ ਦਾ ਇਹ ਉਹ ਅੱਛਾ, ਉਸਦਾ ਉਸਦਾ ਸਲੂਕ ਕਿਹੜਾ ਇੰਜਨ ਰੱਖਦਾ, ਉਹਦਾ ਨਹੀਂ ਪਾਣੀ ਮਾਰਨਾ ਇੰਨਾ ਪਾਣੀ ਕਹਿੰਦਾ
ਆਉਂਦਾ ਹੀ ਨਹੀਂ ਕੋਈ ਪਿੰਡ ਉਹਦੇ, ਆਹ ਹੱਥੇ ਪਿੰਡ ਸਾਰੇ ਦੇ।
ਬਹੁਤ ਪਾਣੀ ਮਾਰਦਾ ਤਾਂ ਉੱਪਰ ਤੇ ਤਾਂ ਮਾਰਨਾ ਯਾਰ ਉਹਨੇ ਪਾਣੀ,
ਹਾਂ, ਉੱਪਰ ਤਾਂ ਮਾਰਨਾ ਹੀ ਆ।
ਕਿਹਨੇ?
ਜੇ ਉੱਪਰ ਤੇ ਪਾਣੀ ਚੱਕੀ ਆਪਾਂ
ਜੇ ਮੰਨ ਲਾ ਉਹਦਾ ਪਾਣੀ ਚੱਕਣਾ ਆਹ
ਹੂੰ
ਉਹਨਾਂ ਤਾਂ ਮਾਰਨਾ ਹੀ ਆ ਪਾਣੀ।
ਸਲੂਕਿਆ ਇੰਜਨ ਰੱਖਿਆ ਜ਼ਿਆਦਾ ਔਖਾ ਜੇ।
ਆਏ ਨਹੀਂ ਨਾ ਚੱਕਣ ਦਿੰਦੇ ਪਾਣੀ
ਆਏ ਨਹੀਂ ਪਾਣੀ ਚੋਰੀ, ਫਿਰ ਤਾਂ ਚੋਰੀ ਚੱਲਦਾ ਬੰਦਾ।
ਉਹ ਚੋਰੀ ਹੁਣ ਯਾਰ ਧਰਤੀ 'ਚ ਕੱਢਣਾ ਚੋਰੀ ਠੀਕ ਨਹੀਂ ਹੈਗੀ।
ਹੂੰ
ਯਾਰ। ਉਹ ਤਾਂ ਯਾਰ ਉਹਨਾਂ ਨੂੰ ਲੱਗਣਾ, ਯਾਰ ਉਹਨਾਂ ਨੂੰ ਲੱਗਣਾ ਚਾਹੀਦਾ ਪਾਣੀ ਖੇਤਾਂ ਵਾਲਿਆਂ ਨੂੰ, ਬਸ ਗੱਲ ਮੁੱਕ ਗਈ।
ਕਿਤੇ ਹੇਠਾਂ ਤੇ ਪਾਣੀ ਮਕਾ ਰਹੇ ਆ, ਉੱਪਰ ਪਾਣੀ ਆ। ਹਾਂ, ਚਾਹੀਦਾ ਕੋਈ ਕਰਨਾ ਯਾਰ।
ਚੱਲ ਹੋਰ ਪਾਸੇ ਹੁਣ ਭਗਵੰਤ ਮਾਨ ਨੇ ਆਪਣੀ ਨਹਿਰ ਚੋਂ ਪਾਣੀ ਚੱਕ ਕੇ ਬੜੀ ਝੱਲੀਆਂ ਵਾਲਾ ਕਮਾਲ ਨੂੰ ਦਿੱਤਾ ਮੋਟਰਾਂ ਲਾ ਕੇ,
ਮੋਟਰਾਂ ਲਾ ਕੇ ਦਿੱਤਾ ਉਹਨਾਂ ਨੇ ਤਾਂ ਇੱਕ ਨਹੀਂ ਆਉਣਾ,
ਹੁਣ ਸਾਨ ਆਪਣਾ ਕਿਹੜਾ
ਉਹਨਾਂ ਦਾ ਸਾਹਮਣੇ
ਉਹ ਤਾਂ ਬਿਨਾਂ ਮੋਟਰਾਂ ਤੇ ਆਉਣਾ।
ਲੱਗਦਾ, ਆਪਣੇ ਵੀ ਤਾਂ ਮਾਰਾ ਪਾਣੀ ਦੇ ਚਾਰੇ ਪਾਸੇ, ਆਪਾਂ ਕਿਹੜਾ ਮਿਲਦਾ ਪਾਣੀ, ਆਪਾਂ ਨੂੰ ਮਿਲਣਾ ਚਾਹੀਦਾ।
ਬਿਨਾਂ ਮੋਟਰ ਨੱਕਾ ਲਾ।
ਪਾਉਣ ਬੱਬੜੀਆਂ ਚੱਕਣਾ ਪੱਕੇ ਕਰਾ ਕੇ।
ਹਾਂ
ਉਹ
ਗਰਮੀ ਗਰਮੀ ਬਹੁਤ ਆ, ਲਾਪੀ ਛੱਡ ਮੜਾ ਜਿਹਾ, ਮੈਂ ਪਾਣੀ ਪੀ ਕੇ ਆਉਂਦਾ।
ਦੇਖ ਇੱਧਰ ਦੋ ਗਹਿਰੇ ਭਰ ਗਏ ਉੱਥੇ, ਤੀਏ ਨੂੰ ਪੈਂਦਾ ਤੀਆ ਅੱਠ ਕਰਦੀ ਭਰ, ਅੱਠ ਵਜੇ ਭਰ ਜਾਣਾ,
ਹੂੰ
ਉਹ ਪਾਣੀ ਲੈ ਆਵਾਂ ਯਾਰ ਮਰ ਜਾ ਪੀਣੇ ਨੂੰ,
ਰਾਤ ਨੂੰ ਫੇਰ ਭਰ
ਹਾਂ
ਪਾਣੀ ਲੈ ਮਰ ਜਾ ਯਾਰ।
ਜਾਣਾ ਦੋ ਡੇਢ ਕਿੱਲਾ, ਦੋ ਦੋ ਡੇਢ ਕਿੱਲਾ ਡੇਢ ਕਿੱਲਾ ਰਾਤ ਨੂੰ ਭਰ ਦੇਣਾ ਉਹਨੇ, ਉੱਥੇ ਨਹੀਂ ਨੱਠਦੀ ਹੈਗੀ।
ਮੈਂ ਲਿਆਉਂਦਾ, ਮੈਂ ਚੱਲਿਆ ਵਾ ਪਾਣੀ ਪੀ ਕੇ ਮੈਂ ਲੰਘ ਜਾਣਾ ਮੰਡ ਨੂੰ। ਉਹ ਡੱਟ 'ਚ ਪਾਣੀ ਪਾਤਾ ਉਹਦੇ,
ਐਂ ਡੱਟ ਭਰਤਾ ਮੈਂ ਮਿੱਟੀ ਪਾ ਕੇ, ਲੀਕ ਹੁੰਦਾ ਤਾ ਡੱਟ, ਮੈਂ ਮਿੱਟੀ ਪਾਤੀ ਵਿੱਚ ਫੇਰ ਵੀ
ਚੱਲ ਪਿਆ ਹੁਣ।
ਆਪੀ ਛੱਡਤਾ ਫਿਰ ਤੂੰ ਮੈਨੂੰ ਲਾਉਂਦਾ ਬੈਠੀ
ਖੜ ਗਿਆ ਪਾਣੀ, ਪੂਰਾ ਪ੍ਰੈਸ਼ਰ ਹੈ। ਉਹ ਨਾਲ ਘੁਮਾ ਲੈ ਵੀ ਆ ਕੇ ਕਰ ਦੇਣਾ ਸਵੇਰੇ ਸਵੇਰੇ ਮੰਡ ਮਾਰੇ ਜੀ, ਹੋ ਰਹੀ ਕਰ ਦੇਣੀ ਹੈ ਨਹੀਂ ਲਾ ਲੈਂਦੇ ਨਾ ਪੱਟ ਨਹੀਂ ਪਨੀਰ ਸ਼ਾਮ ਦੇ ਪੰਜ ਕਿੱਲੇ ਛੱਡਣੀ ਕਿਤੇ ਪਨੀਰ ਮੈਂ ਕੱਖ ਨਹੀਂ ਕਰਦਾ, ਦਾਣਾ ਵੀ ਪੋਲੀ ਬਹੁਤ ਆ ਪਨੀਰ ਪੱਟਣੇ ਨੂੰ।
ਕੱਦੂ ਫਿਰ
ਕੱਦੂ ਕਰਿਆ ਪੰਜ ਕਿੱਲੇ ਦਾ ਤਾਂ ਉਰਲਿਆਂ ਦਾ ਪਰਲਿਆਂ ਦਾ ਹੋਰ ਲਾਇਓਗੇ ਇੰਨੇ ਨੂੰ, ਜਾਨੂੰ ਦੋ ਦਿਨ ਤੋਂ ਬਾਅਦ ਉਹ ਹੋ ਜੂਗੀ, ਉਹ ਪਰਲੀ ਲਾਉਣੀ ਉੱਥੇ ਦਾ ਪਨੀਰੀ, ਉਹ ਪਰਲੀ ਜਿਹੜੀ ਕਰੀ ਆ।
ਉਹ ਉੱਪਰ ਆ ਉਰਾਂ ਕੱਲ ਨੂੰ ਨਿਬੇੜ ਦੂੰਗਾ ਕਿ ਸਾਰਾ ਨਹੀਂ, ਸਾਰਾ ਨਿਬੜਦਾ।
ਸਾਰਾ ਗਰਮੀ ਬਹੁਤ ਪੈਂਦੀ ਬਾਈ, ਗਰਮੀ ਲਵਾਈ ਨਹੀਂ ਅੱਜ, ਲਵਾਈ ਨਹੀਂ ਹੋਈ ਤਾਂ ਹੱਤੇ ਗਰਮੀ ਹੈ, ਗਰਮੀ ਬਹੁਤ ਸੀ।
ਆ ਇੱਧਰਲਾ ਪਲਾਂਟ ਤਾਂ ਕੱਢੂੰਗਾ ਜੀ ਪੰਜ ਕਿੱਲੇ ਵਾਲਾ।
ਪੰਜ ਦਾ ਵੀ ਜੇ ਪਨੀਰੀ ਪੱਟਦੀ ਫੇਰ ਤਾਂ ਨਿਕਲ ਜੂਗਾ।
ਇਹ ਪੰਜ ਦਾ ਕੱਢ ਦੇਣਾ ਇਹਨੇ, ਅੱਜ ਵੀ ਨਹੀਂ ਵੱਟ ਲੈ।
ਸਾਜਰੇ ਸਾਜਰੇ ਲਵਾਈ ਹੁੰਦੀ ਆ, ਦੁਪਹਿਰੇ ਦੇ ਔਖੀ ਆ।
ਬੰਦੇ ਵੀ ਜ਼ਿਆਦਾ ਇਹ ਬਾਰਾਂ ਬੰਦੇ ਤੇਰਾਂ ਬੰਦੇ ਆ।
ਆਹੋ ਐਂ ਤਾਂ ਉਹਦੇ ਜਿਹੜੇ ਤਰਨਵੀਰ ਆ ਦੇ ਪਜਾ ਮੁੜਦੇ ਹੋਣੀ ਦੂਈ ਮੋਟਰ ਨੂੰ ਪਰਲੀ ਨੂੰ, ਉਹ ਤੇ ਉੱਨੀ ਭਈਏ ਉਹ ਬਾਰਾਂ ਵਜੇ ਥਾਈ ਲਾ ਕੇ ਚਲੇ ਗਏ।
ਹੂੰ ਹੂੰ
ਦੇਖ ਲੈ ਤੂੰ ਐ ਹਿਸਾਬ ਲਾ ਲਾ, ਪੰਜ ਕਿੱਲੇ ਬਾਰਾਂ ਵਜੇ ਲਾ ਕੇ ਲਾ ਕੇ ਨਿਕਲ ਗਏ ਖੇਤ ਵਜੇ ਬਾਰਾਂ ਵਜੇ।
ਪੰਜ ਕਿੱਲੇ
ਪਨੀਰੀ ਦੀ ਸ਼ਾਮ ਨੂੰ ਪੱਟੀ ਹੋਣੀ ਦੀ ਹੋਣੀ ਤਾਂ ਬੰਦੇ ਉੱਨੀ ਤੇ
ਲਾਈਟ ਆ ਗਈ ਆ।
ਅੱਡੀ ਵੀ ਇਹਨੂੰ ਮੋਟਰ ਬੰਦ ਕਰੀ ਬੋਲੇ, ਉਹ ਮੋਟਰ ਬੰਦ ਕਰ ਦੇ। ਹਾਂ ਕਰ ਦਿਓ, ਪਾਣੀ ਉਤਰਿਆ ਹੋਣਾ ਤੇਰਾ। ਹਾਂ ਮੋਗੇ ਨਾਲ ਹੋਇਆ ਨਹੀਂ ਉਧਰ ਨੂੰ ਜਾਊਗਾ, ਨਾਲੇ ਪਿੰਡਾਂ ਲਾਉਣੀਆਂ ਤਖਤੇ ਦੇ ਉੱਪਰ ਪਿੰਡਾਂ ਲੱਗੀਆਂ ਹੋਈਆਂ ਉੱਥੇ। ਨਹੀਂ ਨਾ ਹੱਥ ਮਾਰਦਾ ਮਾੜੇ ਤਖਤੇ ਪਰ ਜੇ ਛਿਪੜਾ ਏਡਾ ਭਜੰਟਾ ਹੈ। ਉਹ ਵੀ ਪਾਣੀ ਉਤਰਿਆ ਹੋਣਾ, ਬਹੁਤ ਪਾਣੀ ਹੋ ਗਿਆ। ਕਹਿੰਦੇ ਚਾਹ ਲਿਆਵਾਂ, ਚਾਹ ਦਾ ਕਿਆ ਪੀਣਾ ਹੈ ਜੀ, ਗਰਮੀ ਮੈਂ ਠੰਡਾ ਪੀਓ ਤੁਸੀਂ, ਠੀਕ ਨਹੀਂ ਗੱਲ? ਚਾਹ ਕਿਹੜੇ ਸਾਥੀ ਪੈਂਦੀ, ਚਾਹ ਕਿਹੜੇ ਸਾਥੀ ਠੰਡਾ ਤੇ ਉਹਦੀ ਚਾਹ ਪੈਂਦੀ ਵਾਲੀ।
ਹਾਂ ਸਰ ਗਿਆ,
ਨਹੀਂ ਸਰਿਆ ਕਿੱਥੇ ਕੋੜ ਲਾ
ਸਾਰ ਲਓ ਬਸ, ਤੁਹਾਨੂੰ ਕਹੀ ਪਹਿਲਾਂ ਪਾ ਲਓ, ਸਾਰਿਆਂ ਨੂੰ ਪਾ ਲਓ।
ਕਿੰਨੇ ਜਣ ਹੜੇ ਗਿਆ? ਹਾਂ, ਚਾਰ ਜਣੇ ਹੈਗਾ।
ਪਾ ਪਾ ਚਾਰ ਗਲਾਸ ਹੈਗੇ ਇਹਦੇ ਮਾ। ਮੈਂ ਢਾਲ ਪਰ ਨਾ ਪੈ ਧਰਿਓ, ਢਾਲ ਪਰ ਸਭ ਮੱਕੀ ਜਾਣਾ ਪਾਣੀ ਨਹੀਂ ਫਿਰ ਇਹ।
ਇੱਧਰ ਵੀ ਕੰਮ ਸ਼ੁਰੂ ਹੋ ਗਿਆ ਹੈ।
ਕਿੱਧਰ? ਉਧਰ। ਹਾਂ ਵਾਹੁੰਦੇ ਬਾਹ ਕੇ ਆਏ ਆ ਇਹ ਬਾਈ।
ਡੋਲਾ ਪਾਉਂਦਾ ਡੋਲਾ।
ਡੌਲਾਂ ਜਿਹੜੇ ਸੁੱਕੇ ਮਾ ਲੱਗ ਗਏ ਉਹਨਾਂ ਦਾ ਵਰਗਾ ਨਜ਼ਾਰਾ ਤਾਂ ਨਹੀਂ ਹੈਗਾ। ਹੁਣ ਹੁਣ ਤਾਂ ਮੰਡ ਮਾ ਤਾਂ ਕਹੀ ਮਿੱਟੀ ਨਹੀਂ ਛੱਡਦੀ ਹੈਗੀ
ਨਾ ਨਾ, ਸੁੱਕੇ ਤੇ ਲਾ ਡੋਲਾ ਅੱਜ।
ਹੈ, ਜਿਹੜੀ ਸੁੱਕੇ ਮਾ ਡੌਲ ਲੱਗ ਗਈ ਉਹਦੇ ਵਰਗਾ ਨਜ਼ਾਰਾ ਨਹੀਂ।
ਸੁੱਕੇ ਮੈਂ ਠੋਕ ਕੇ ਲਾ ਦੇ, ਮਾੜੀ ਮੋਟੀ ਮਾੜੀ ਮੋਟੀ ਲਾ ਜਾਂਦੀ ਬਾਅਦ ਚ, ਸਾਰੀ ਲਾਦੀ।
ਹਾਂ ਟਰੈਕਟਰ ਵੀ ਘੁੰਮ ਜਾਂਦਾ ਉੱਪਰ। ਹੋਰ
ਪਰ ਅਸੀਂ ਸਾਰੀਆਂ ਸੁੱਕ ਕੇ ਚਲਾਈਆਂ ਸੀ ਯਾਰ, ਲੋੜ ਨਹੀਂ ਪਈ ਸੁੱਕੇ ਚ।
ਕਦ ਬਾਅਦ ਮਾ ਪਹਿਲਾਂ ਹੀ ਲਾ ਦੇਵੇ ਤਾਂ ਇਹ ਤਾਂ ਸਮਾਂ ਤੇ ਮੀਂਹ ਪੈ ਜੇ, ਮੀਂਹ ਪੈ ਗਿਆ ਕਹਿੰਦਾ ਸੈੱਟ ਹੋ ਜਾਂਦੀ ਸਮਾਂ ਤੇ।
ਇੱਕ ਵਾਰ ਇੱਕ ਵਾਰ ਲਾ ਕੇ ਉੱਪਰ ਟਾਇਰ ਘੁਮਾਤਾ, ਟਾਇਰ ਘੁਮਾ ਕੇ ਫੇਰ ਫੇਰ ਮੁੜ ਕੇ ਆ ਕੇ ਟਾਇਰ ਘੁਮਾ, ਦੋ ਵਾਰ ਟਾਇਰ ਘੁੰਮ ਗਿਆ, ਫੇਰ ਪਾ ਦੇ, ਬਸ ਛੁੱਟੀ ਆ।
ਅਸੀਂ ਇੱਕ ਨਹੀਂ ਕਰਿਆ, ਹੂੰ ਅਸੀਂ ਇਦਾਂ ਹੀ ਕਰਿਆ। ਹੁਣ ਫਿਰ ਭਈ ਇਹਦੇ ਮਿੱਟੀ ਲਵਾਤੀ ਸੀ ਥੋੜੀ।
ਹੂੰ
ਹੁਣ ਤੂੰ ਆਏ ਦੇਖ ਲੈ ਵੀ ਛੱਲ ਵੱਜਦੀ ਤਾਂ ਵੀ ਨਹੀਂ ਹਟਦੀ ਉਹ। ਉਹ ਮੀਂਹ ਪੈ ਗਿਆ, ਮੀਂਹ ਨੇ ਸੈੱਟ ਕਰਤੀਆਂ, ਮੀਂਹ ਨੇ ਸੈੱਟ ਕਰਤੀਆਂ ਉਹ।
ਬਹੁਤ ਹੋ ਜਾਂਦੀ ਆ।
ਉੱਥੇ ਤਾਂ ਉਈਓ ਨਹੀਂ ਹਿਲਦੀ ਬੱਟ ਡੱਕ ਗਿਆ ਫੇਰ ਨਹੀਂ ਹਿਲਦੀ ਹੈਗੀ।
ਇੱਕ ਵਾਰ ਪਾਣੀ ਹੋ ਗਿਆ ਉਹ ਚ ਫੇਰ ਨਹੀਂ ਹਿਲਦੀ ਹੈਗੀ। ਗਰਮੀ ਬਹੁਤ ਆ ਬਾਈ,
ਗਰਮੀ ਤਾਂ ਹੁਣ ਵੀ ਬਚ ਗਈ ਐ। ਲੱਗਿਆ ਤਾਂ ਘੋਰ ਨਾ ਕਿਣੀਆਂ ਜਿਵੇਂ ਗਿਰੀ ਨਾ ਫੇਰ ਲਾ ਗਿਆ।
ਮੁੜ ਕੇ ਪੈਣਾ ਚਾਹੀਦਾ।
ਮੈਂ ਤਾਂ ਮੈਂ ਤਾਂ ਕਹਿੰਦਾ ਕੰਮ ਲੋਟ ਆ ਜਾਣਾ, ਮੈਂ ਕਰ ਲਾ ਕੱਦੂ ਲੋਟ
ਜਿਹੜੇ ਹਿਸਾਬ ਨਾਲ ਡਰਾਈਵ ਤੇ ਹਫਤਾ ਹਫਤਾ ਮੀਂਹ ਪੈਣਾ ਤਾਂ ਦੱਸਿਆ ਪਤਾ, ਇੱਕ ਦਿਨ ਹੀ ਪਿਆ, ਇੱਕ ਦਿਨ ਹੀ ਪਿਆ ਬਸ ਸਾਡੇ ਤਾਂ।
ਆ। ਆਏ ਤਾਂ ਪਿਆ ਹੀ ਆ ਜਿੱਧਰ ਘੋਰਿਆ ਪਈ ਹੋਣਾ ਉਹ ਜਿਹੜੀ ਵੰਡ ਕੇ ਜੇ ਪਈ ਪਈ ਆ, ਚੰਗਾ ਵੰਡ ਕੇ ਪੈਂਦਾ।
ਇੱਕ ਹੁਣ ਇੱਕ ਮੀਂਹ ਤਕੜਾ ਚਾਹੀਦਾ ਵੀਰੇ,
ਥੋੜ ਚਾਹੀਦਾ ਇੱਕ ਤਾਂ ਆਪਣੇ ਠੰਡ ਠੇਰ ਜੀ ਹੋਣੀ ਆ ਨਾ।
ਇੱਕ ਮੀਂਹ ਠੰਡ ਢੇਰ ਨਹੀਂ, ਉਹ ਵੀ ਇੱਕ ਮੀਂਹ ਤਕੜਾ ਹੋ ਗਿਆ ਨਾ, ਫੇਰ ਚਾਹੇ ਧੁੱਪਾਂ ਜੇ ਬੱਦਲ ਹੀ ਰਹੇ।
ਇੱਕ ਕਹਿੰਦਾ ਆਪਣੇ ਕਹਿੰਦਾ ਸਾਡੀ ਜਿੱਥੇ ਅਸੀਂ ਬੂਟੇ ਤਾਂ ਹੁੰਦੇ ਹੀ ਆ ਵਾਲੇ, ਕਹਿੰਦਾ ਬੂਟਿਆਂ ਕੋਲ ਹਵਾ ਨਹੀਂ ਲੱਗਦੀ ਜੇ ਲਵਾਈ ਕਰਦੇ ਆ। ਇਹ ਤਾਂ ਹੈ ਉਹ ਫਰਕ, ਬੂਟੇ ਹਵਾ ਥੋੜਾ ਲੱਗਣ ਦਿੰਦੇ, ਗੁੰਮੀ ਰਹਿੰਦਾ ਉੱਥੇ।
ਹੂੰ ਵੋਟਾਂ ਕਾ ਕੱਖ ਵੱਢਣੇ ਔਖੇ ਹੋ ਗਏ ਹੁਣ ਬਹੁਤ।
ਉਹੀ ਗੱਲ ਹੈ, ਹਵਾ ਚੱਲ ਜੇ ਹਵਾ ਚੱਲੇ ਫਿਰ ਤਾਂ ਨਜ਼ਾਰਾ।
ਉਹ ਦੋ ਦੋ ਲੀਟਰ ਹੀ ਚੱਕ ਲੈ ਤਰਾੜੀ।
ਇੱਕ ਲੀਟਰ ਹੀ ਆਉਂਦੀ। ਹਾਂ ਛੋਟਾ ਵਾਲਾ ਅੱਧਾ ਲੀਟਰ ਵਾਲਾ। ਮੈਂ ਟਰੈਲਾ ਪਾ ਲਿਆ ਮਾਂ ਮੇਰੇ, ਉਹ ਕਹਿੰਦਾ ਸਾਡੇ ਠੂਗਾ ਤੜਕੇ ਇਹਨਾਂ ਦੇ ਚਾਰ ਚਾਰ ਵਜੇ ਆ ਜਾਂਦੇ ਆ।
ਕਨਾਦਾ ਕਿਹਦੇ ਪਾਉਣਾ?
ਪੰਮੇ ਵਾਲਾ ਪੰਮੇ ਵਾਲਾ ਪਾਉਣਾ ਫਟ ਬੜਾ ਪਾ ਲਿਆ ਤਾਂ ਡਰਾਈਵ ਵਾਲਾ ਉਰੇ ਪਈ ਦੀ ਸੀ, ਉਹ ਡਰਾਈਵ ਵਾਲਾ ਜੱਕ ਪਾਉਣ ਆਇਆ ਤਾ ਇਹਦੀ। ਮੈਂ ਪਾ ਕੇ ਖੜਾ ਆਂਦਾ, ਸਵੇਰੇ ਜਿਹੜੇ ਟਾਈਮ ਜਾਣਾ ਹੋਊਗਾ ਫੋਨ ਕਰ ਦੇਣਾ ਇਹਨਾਂ ਨੇ। ਠੀਕ ਨੀ ਗੱਲ?
ਠੀਕ ਆ।
ਹੋਰ ਕਿਆ, ਹੁਣ ਪਾ ਲਿਆ ਜਾ ਕੇ ਨਾ ਉੱਠ ਕੇ ਉਹਦੇ ਬਾੜੇ 'ਚ ਖੜਾ, ਇੱਥੇ ਬੈਗ ਲਾ ਕੇ ਖੜਾ ਦੇਣਾ ਮੈਂ, ਜਾਂ ਮਰਜ਼ੀ ਲੱਗ ਜਾਣ ਜਾਂ ਜਾਉਂਗੇ ਲੱਗ ਜੂਗੇ ਆਪਣੀ।
ਕੜਾ ਕਿੱਥੇ ਆ?
ਠੀਕ ਨੀ? ਆਪਾਂ ਤਾਂ ਨਹਾਈਏ ਧੋਈਏ, ਗਰਮੀ 'ਚ ਬੁਰਾ ਹਾਲ ਹੋਇਆ ਪਿਆ। ਮੈਂ ਤਾਂ ਨਹਾਤਾ ਵੀ ਨਹੀਂ ਜਾਂ ਨਹਾਣਾ। ਮੈਂ ਟਰੇਲਾ ਖੜਾ ਦਿੰਦਾ, ਟਰੈਕਟਰ ਵੀ ਖੜਾ ਰਹੂਗਾ ਤਾਂ ਵੀ ਕੁਛ ਨਹੀਂ, ਭਈਆ ਪੈਂਦਾ ਹੀ ਆ ਉਰੇ। ਠੀਕ ਨੀ?
ਹੂੰ
ਇੱਥੇ ਖੜਾ ਦੇਣਾ ਬੈਗ ਲਾ ਕੇ ਮੈਂ ਉੱਥੇ ਨੂੰ, ਜਿੱਥੇ ਸਾਈਕਲ ਜਿਹਾ ਖੜਾ ਜਾਂਦਾ।
ਜੇ ਲੱਦਣੀ ਹੋਈ ਤਾਂ ਸਵੇਰੇ ਲੱਦਣੀ, ਸਵੇਰੇ ਲੱਦ ਦੇਣ, ਹੁਣ ਲੱਦਣੀ ਹੋਈ ਰਾਤ ਨੂੰ ਹੁਣ ਲੱਦ ਦੇਣ। ਆਪਾਂ ਵਿਹਲੇ ਆਪਣੇ ਵੀ ਤੇ ਠੀਕ ਨਹੀਂ ਗੱਲ ਹੋ ਪਾ ਲਿਆ ਮੈਂ ਫਿਰ ਨੱਠ ਕੇ।
ਹੋਰ ਕਿਆ ਪਾ ਲੈ ਪਾ ਲੈ।
ਠੀਕ ਹੈ,
ਚੱਲ ਚੱਲ ਚੱਲ, ਮੋੜ ਦੇ, ਕੱਢ ਦੇ ਕੱਢ ਦੇ।
ਤੂੰ ਲਾਰਾ ਫੜਾ ਦਾ ਹੈਗਾ ਜਿੱਥੇ ਮਰਜ਼ੀ ਮੋੜ ਲਾਈ ਤਾਂ।
ਇਹਨਾਂ ਦਵਾਈਆਂ ਜ਼ਿਆਦੇ ਮੋੜ ਦੇ ਅੱਜ।
ਆਏ ਹਾਏ,
ਮੋੜ ਥੋੜੇ ਆ,
ਲੈ ਬੋਲਦਾ ਹੈਗਾ ਜੇ ਮਾਰੀ ਰੇਸ ਵੀ ਦੇਖ ਕੇ ਮਾਰਨੇ ਪੈਂਦਾ ਤਾਂ ਨਹੀਂ ਫੱਟਾ ਮਾਰਦਾ ਸਾਲਾ ਵੀ ਗਿਆ ਮੈਂ ਥੱਲੇ ਨੂੰ।
ਸਭ ਕੁਝ ਦੇਖ ਕੇ ਮਾਰਨਾ ਪੈਂਦਾ ਇਹਦਾ।
ਹਾਂ, ਮਾਰੇ ਆਇਆ ਤੇ ਮਾਰਦੇ ਕਲਾਸ ਤੇ ਸਾਲਾ ਉਹ ਕਰਦਾ।
ਲਿਫਟ ਵੀ ਚੱਕ ਦੇ ਉੱਪਰ। ਮੋੜ ਦੇ ਮੋੜ ਦੇ ਬਾਈ, ਮੋੜ ਦੇ, ਹੋਰੇ ਪਤਾ ਲਾ ਜੀ ਕਿਤੇ।
ਹਾਂ, ਅਬੇ ਚੀਜ਼ ਬਹੁਤ ਵਧੀਆ ਇਹ।
ਮੰਮੇ ਆ ਬਾਈ ਟਰਾਲਾ ਲਿਆਂਦਾ, ਟੁੱਟੀ ਆ ਮੰਮੇ ਦੀ ਹੁਣ। ਮੰਮਾ ਆਪ ਨਹੀਂ ਆਇਆ ਭਾਈ,
ਹਾਂ
ਲਾਣਾ ਲਾ ਗਿਆ ਸਾਨੂੰ ਮੰਮਾ।
ਹਾਂ, ਕਹਿੰਦਾ ਪਾਉਂਦਾ ਏ ਇੰਨਾ ਵੀ ਜੀ ਹੈ ਉਹੀ ਗੱਲ ਆ।
ਉਹ ਜੇ ਮੈਂ ਨਾ ਆਉਂਦਾ ਫਿਰ ਦੇਖ ਲੈ, ਜੇ ਮੈਂ ਨਾ ਆਉਂਦਾ।
ਕਹਿੰਦਾ ਮੈਂ ਆਇਆ ਮੈਂ ਟਰੇਲਾ ਪਵਾ ਲਈ ਠੀਕ ਹੈ ਬਾਹੁ ਤੇ ਪਰ ਕਿੰਨੇ ਕੁ ਧਾਨ ਲਾਉਣੇ ਨੇ?
ਅੱਧਾ ਕਿੱਲਾ ਹੈ ਨਹੀਂ ਤੁਹਾਡਾ ਦਾ,
ਆ ਡੇਢ ਕਿੱਲਾ ਹੈਗਾ, ਡੇਢ ਕਿੱਲਾ, ਬਾਕੀ ਬੂਟੇ ਆ ਕਿੰਨਾ ਬਾਕੀ ਤਾਂ ਸਾਰੇ
ਕਿੱਲਾ ਵੀ ਨਹੀਂ ਹੈਗਾ। ਮੈਂ ਕਹਿੰਦਾ ਲੈ ਕਿੱਥੇ ਕਿੱਥੇ ਕਿੱਲਾ ਪਹਿਲਾਂ ਉਹ ਦੱਸਦਾ ਹੀ ਮੈਨੂੰ।
ਜਿਹੜਾ ਹੈ ਜਿੱਥੇ ਆਪਣਾ ਮਾਤਾ ਰਾਣੀ ਦੇ ਸਾਨਾ ਕੋਲ ਉੱਥੇ ਆ ਵਿਹਲਾ, ਬਸ ਉਹੀ ਆ ਵਿਹਲਾ, ਹੋਰ ਤਾਂ ਲੱਗਿਆ ਵਾ ਸਾਰਾ ਹੀ ਆਪਣਾ ਗੰਨਾ ਹੀ ਗੰਨਾ, ਇਹਦਾ ਬੂਟੇ ਆ।
ਮੈਂ ਕਹਿੰਦਾ ਹੈ ਨਹੀਂ ਜੀ ਕੋਈ।
ਵਾਹ,
ਉਹ ਵਿਹਲਾ ਡੇਢ ਕਿੱਲਾ ਕਿਆ ਹੁੰਦਾ,
ਆਹੋ ਵਿਹਲਾ ਹੀ ਸਮਝ ਲਾ ਤੂੰ।
ਕਦੇ ਘਰ ਕਦੇ ਖੇਤਾਂ ਮਾਏ ਭਈਆਂ ਕੇ ਲਿਖਿਆ ਤਾਂ ਫਿਰੀ ਜਾਂਦਾ।
ਹਾਂ, ਹੋਰ ਹੁਣ ਤਾਂ ਮਿਸਤਰੀ ਵੀ ਹਟ ਗਿਆ, ਹੁਣ ਵੀ ਨਹੀਂ ਮਿਲਦਾ ਸਾਨੂੰ ਤਾਂ ਆ ਕੇ।
ਹੁਣ ਵੀ ਨੀ ਮੂੰਹ ਦਿਖਾਉਂਦਾ ਭਾਈ।
ਹਾਂ, ਅਸੀਂ ਤਾਂ ਭਲਾ ਬੀਜ ਚੱਲਦੇ ਆ ਬਾਰਾਂ ਮਹੀਨੇ ਤੀਹ ਦਿਨ।
ਆਹ ਸਾਡਾ ਤਾਂ ਚੱਲ ਰਹਿੰਦਾ ਹੀ ਆ।
ਹੋਰ
ਲੋ ਭਾਈ, ਆਇਆ ਆਇਆ ਆਇਆ, ਸਿੱਧਾ ਹੀ ਆਇਆ, ਸਿੱਧਾ ਹੀ ਸਿੱਧਾ ਹੀ।
ਉਹ ਸਾਈਕਲ ਸਾਈਕਲ ਲਾ ਕੇ ਕਰਨਾ ਪੈਣਾ ਹੈ।
ਇੱਧਰ ਰੱਖ, ਇੱਧਰ ਨੂੰ ਆਉਣ ਦੇ ਪਿੱਛੇ ਆਉਣ ਦੇ, ਆਉਣ ਸਿੱਧਾ, ਆਉਣ ਸਿੱਧਾ।
ਬਸ
ਬਾ ਬਹੁਤ ਆ। ਆ ਭਾਈ ਬੱਟ ਹੋ ਗਈ ਆ।
ਲੈ ਭਾਈ।
ਟਰੈਕਟਰ ਟਰੈਲਾ ਖੜਾਤਾ, ਜਿਕਣਾ ਜੀ ਕਰਦਾ ਉਕਣਾ ਕਰ ਲਓ। ਸਵੇਰੇ ਲੱਦਣੀ ਸਵੇਰੀਓ, ਹੁਣ ਲੱਦਣੀ ਹੁਣ, ਜਿਕਣਾ ਕਰਨਾ ਕਰ ਲਿਓ, ਠੀਕ ਹੈ ਨਾ? ਸਾਡਾ ਟਰੈਕਟਰ ਲੈ ਕੇ ਖੜਾਤਾ, ਜਦ ਲੱਦਣੇ ਉੱਪਰ ਚੱਲ ਮੰਡ ਚ, ਸਾਨੂੰ ਖੁੱਲੀ ਛੁੱਟੀ ਹੁਣ।
ਹੁਣ ਖੁੱਲੀ ਛੁੱਟੀ ਆ।
ਆਹ ਹੁਣ ਹੁਣ ਲੱਦਣੀ ਹੁਣ ਸਵੇਰੀ, ਲੱਦਣੀ ਸਵੇਰੀ ਨੂੰ।
ਅੱਗ ਪੈਂਦੀ ਅੱਗ
ਗਰਮੀ ਬਹੁਤ ਆ ਲੰਬੜਾ, ਅਰੇ ਗਰਮੀ ਬਹੁਤ ਆ ਥੋੜੀ। ਅਭੀ ਵੀ ਹੁਣ ਦੇਖ ਲੈ ਤੂੰ, ਦਿਨ ਛਿਪ ਗਿਆ, ਪੂਰੀ ਗਰਮੀ ਹੈ, ਜਮਾ ਹੀ ਨਹੀਂ ਪੱਤਾ ਹਿਲਦਾ। ਐ ਨਹੀਂ ਇਹਦਾ ਪੜਦਾਈ ਛੱਡੀ ਥੱਲੇ ਥੱਲੇ, ਅੱਗੇ ਹੀ ਛੱਡੀ ਨਾ, ਅੱਗ ਨਿਕਲੀ ਧਰਤੀ ਮਤੇ।
ਤਾਂ ਖੜਨਾ ਔਖਾ ਹੋਇਆ ਵਾ ਪੱਤਾ ਦਾ।
ਹੋਰ ਆ, ਮੈਂ ਕਿਹਾ ਹਲੀ ਪੰਜ ਕਿੱਲੇ ਦੀ ਹੋਰ ਹੈਗੀ ਤੇ ਮਾਂ। ਹਾਂ ਹੋਈ ਜੇ ਪੰਜ ਛੇ ਲੱਗ ਗਏ, ਪੰਜ ਛੇ ਦੀ ਹੋਰ ਰੱਖ ਲਾ, ਹਨਾ? ਵੇਚਦੀ ਆ ਫਿਰ
ਵੇਚ ਦਿਓ।
ਕਿੰਨੇ ਰੁਪਏ ਕਿੱਲਾ ਵੇਚੀਏ?
ਤਿੰਨ ਕੁ ਹਜ਼ਾਰ ਤਾਂ ਚਾਹੀਦਾ।
ਹੈਂ
ਕਿੱਲਾ ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਕਿੱਲਾ ਪਨੀਰ ਦਾ,
ਪਨੀਰੀ ਹੁਣ ਤੂੰ ਮੰਨ ਕੇ ਚੱਲ ਸੌ ਦੋ ਸੌ ਹਜ਼ਾਰ ਰੁਪਏ ਦਾ ਖਰਚਾ ਹੀ ਆਇਆ ਪਿਆ, ਹਜ਼ਾਰ ਰੁਪਏ ਖਰਚਾ ਆਇਆ ਪਿਆ ਕਿੱਲੇ ਦਾ, ਸਮਝ ਲੈ ਤੂੰ।
ਕਿੱਲੇ ਦਾ ਦੋ ਹਜ਼ਾਰ ਠੀਕ ਆ।
ਹਾਂ ਹਾਂ
ਕਿਤੇ ਉਹ ਨਾ ਪਟਾ ਦੀ, ਮੈਂ ਮੈਂ ਲਾਉਣੀ ਹਲੇ ਅੱਧਾ ਕਿੱਲਾ,
ਲਾ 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 ਲਈ, ਆਪਣੀ ਬੁਲਾ ਕੇ ਦਊਂਗੇ,
ਕਿਤੇ ਉਹ ਕਰੇ।
ਆਪਣੀ ਲਾ ਕੇ ਦਊਂਗੇ।
ਮੇਰਾ ਅੱਧਾ ਕਿੱਲਾ ਰੱਖ ਲਈ, ਬਾਕੀ ਜੇ ਸਾਰੀ ਵੇਚ ਦੀ।
ਠੀਕ ਹੈ, ਹਾਲੇ ਦੇਖਦੇ ਪਹਿਲਾਂ ਆਪਣੀ ਵੀ ਲਾ ਲਈਏ, ਫੇਰ ਦੇਖਦੇ ਆ। ਇਹਦਾ ਹਜਾ ਮੈਂ ਕਹਿੰਦਾ ਹਜਾ ਮਹੀਨੇ ਦੀ ਹੋਈ ਨਹੀਂ ਇਹ।
ਦੋ ਹਜ਼ਾਰ ਰੇਟ ਜਾਇਜ਼ ਆ, ਦੋ ਹਜ਼ਾਰ ਨੂੰ ਵੇਚ ਦੀ।
ਠੀਕ ਹੈ,
ਹੂੰ, ਕਿਸੇ ਨੇ ਤੈਨੂੰ ਪੈਸਾ ਪਿੰਡ 'ਚ ਆ ਪਿੰਡ ਮਕਾਉਣ ਹੁੰਦਾ ਪੈਸਾ ਵੀ ਆ ਚੀਜ਼।
ਤਾਈ ਦਾ ਮੈਂ ਕਹਿੰਦਾ, ਤਾਈ ਦਾ ਤੈਨੂੰ ਮੈਂ ਕਹਿੰਦਾ ਕਿਸੇ ਨੇ ਦੇਣਾ ਹੈਗਾ, ਅਗਲਾ ਪੱਟ ਗਿਆ ਲੱਗ ਗਿਆ ਆ ਕਿ ਨਹੀਂ?
ਉਹ ਪਿੰਡ ਮਕਾਉਣ ਹੁੰਦਾ ਪੈਸੇ, ਠੀਕ ਆ, ਘਾਟ ਬਾਤ ਹੁੰਦੀ ਰਹਿੰਦੀ ਆ, ਅੱਜ ਤੇਰੇ ਕੱਲ ਨੂੰ ਮੇਰੇ ਆਏ ਚੱਲੀ ਜਾਂਦਾ।
ਉਹ ਤਾਂ ਮਖੌਲ ਕਰਦੇ ਆ, ਇਹਦੇ ਕਿਹਨੇ ਦੇਣਾ ਪੈਸਾ? ਅਗਲੇ ਦਾ ਘਟ ਗਿਆ ਪੱਟ ਲੂਗਾ, ਜੇ ਬਚ ਗਈ ਆਪਣੇ ਪਾਸੇ, ਠੀਕ ਨਹੀਂ ਹਲੇ
ਜੇ ਸਾਡੇ ਵਾ ਬਚ ਗਈ ਸਭ ਪੱਟ ਲੈ ਕੋਈ ਵੀ ਹਨਾ।
ਪੱਟ ਲੂਗਾ ਕਰਾ ਕੇ ਆਉ ਗਿਆ ਹੈ ਕਿ ਨਹੀਂ? ਇਹਦਾ ਰਿਸ਼ਤੇਦਾਰ ਕਹਿੰਦਾ ਮੈਂ ਦੋ ਕਿੱਲੋ ਦੀ ਲਿਆਣੀ ਤਿੰਨ ਦੀ, ਜੇ ਉਹਨੇ ਲਿਆਣੀ ਉਹ ਤਾਂ ਵੀ ਬਹੁਤ ਖੜੀ ਆ ਗੱਗੇ, ਥੋੜੀ ਪਨੀਰੀ ਕਿਤੇ ਆ ਤੀਹ ਕਿੱਲੋ ਬੀਜ ਆ, ਤੀਹ ਕਿੱਲੋ ਦੇਖ ਲੈ ਤੂੰ।
ਅੱਛਾ ਬਹੁਤ ਮੈਂ ਤੇਰੇ ਤਾਂ ਖਤਮ ਆ, ਤੇਰਾ ਤੇਰਾ ਤਾਂ ਆਹੀ ਰਹਿ ਗਿਆ ਬਸ, ਹੋ ਤਾਂ ਨਹੀਂ ਲੱਗਾ ਤੇਰਾ।
ਕਿਆ
ਮਾ ਮੰਡ ਮੰਡੇ ਆ ਨੌ ਨੌ ਕਿੱਲੇ, ਇੱਕ ਕਿੱਲਾ ਲਾਤਾ।
ਮਾਂਡਾ ਮੰਡਮਾ ਮੰਡਮਾ ਦੇਖੋ, ਉਹ ਕੈਰੀ ਨੇ ਆਪਣੇ ਪਰਲੇ ਲਾਉਣੇ ਆ, ਐ ਨਾ ਉਹ ਪਰਲੀ ਨੇ ਉਰਲੇ ਲਾ ਦੇਣੇ।
ਹਾਂ ਹੂੰ
ਜਿਹੜੀ ਪਨੀਰੀ ਆਪਣੇ ਬਾਈ ਅਸੀਂ ਪੰਜ ਚਾਰ ਕਿੱਲੇ ਦੀ ਬੱਧੀ ਬੀਜਦੇ ਬੀਜਦੇ ਆਏ ਸਾਲ ਵੀ ਘੱਟ ਨਾ ਜਾਵੇ ਸਾਲੀ, ਜਿਹੜੇ ਘੱਟ ਵਾਲਾ ਫਿਰ ਕੰਮ ਹੋ ਜਾਂਦਾ ਖਰਾਬ, ਫਿਰ ਅਗਲਾ ਕਹਿੰਦਾ ਮੈਂ ਲਾ ਕੇ ਦਊਂਗਾ, ਲਾ ਕੇ ਦਊਂਗਾ, ਹੈ ਕਿ ਨਹੀਂ?
ਬੱਧੀ ਸਾਲੀ ਵਧੀਆ ਹੈ, ਜੇ ਘਟ ਗਈ ਫੇਰ ਕੰਮ ਖਰਾਬ ਹੁੰਦਾ। ਫਿਰ ਅਗਲਾ ਹੈਵੀ ਗੱਲ ਠੀਕ ਹੈ, ਅਗਲਾ ਕਹਿੰਦਾ ਮੈਂ ਲਾ ਕੇ ਦਊਂਗਾ, ਹੈ ਕਿ ਨਹੀਂ?
ਹੂੰ
ਕੋਈ ਗੱਲ ਨਹੀਂ, ਕਿਸੇ ਦਾ ਕੰਮ ਸਰ ਜੂ ਜੇ ਬਚ ਗਈ ਆਪਣੇ ਪਾ, ਠੀਕ ਨਹੀਂ ਗੱਲ?
ਆਹੋ, ਆਹੀ ਪਿਆ ਪਲਾਂਟ ਵਾਲੇ ਉਰੇ ਲੱਗਣੀ ਆ।
ਆ ਵੀ ਪਿਆ ਇਹ ਤਾਂ ਦੇਖੋ, ਉਹ ਪਰਲਾ ਰੱਖਿਆ ਹੋਇਆ ਇਹਦੇ ਖਾਤਰ। ਇਹ ਆਪਾਂ ਨੇ ਉਰਲੀ ਲਾਉਣੀ ਆ ਪਰਲੇ 'ਚ ਪਾਣੀ ਛੱਡਿਆ ਪਿਆ ਜੀ ਇਹਨੂੰ, ਉਹ ਜਿਹੜਾ ਪੋਲਟਰੀ ਫਾਰਮ ਵਾਲਾ ਪਰਲੀ ਕਿਆਰੀ ਉਹ ਉੱਥੇ ਲਾਉਣੀ।
ਹੂੰ
ਜੇ ਉੱਥੇ ਘਟ ਗਈ ਕਿੱਲੇ ਖੰਡ ਦੀ, ਫਿਰ ਆ ਛੱਬੀ ਲਾਉਣੀ ਉੱਥੇ। ਆਹਾ ਜਿਹੜੀ ਪੜਦੇ ਆ, ਜਿਹੜੀ ਹੁਣ ਉਹ ਪਰਲੀ ਆ, ਪਰਲੀ ਦਾ ਆਪਣੀ ਉਹ ਆ ਤਿੰਨ ਕਿੱਲੇ ਦਾ ਗੇੜਾ, ਉਹ ਆਪਣੇ ਉਰੇ ਹੈਗੇ ਆ ਤਿੰਨ ਢਾਈ ਕਿੱਲੇ, ਉਹ ਪਰਲੀ ਨੂੰ ਲਾ ਦੇਣੇ ਜਿਹੜੀ ਉਹ ਸਭ ਤੋਂ ਬਾਅਦ ਬੀਜੀ ਆ।
ਹੂੰ ਚ ਚ ਚੱਲੀਆਂ ਕਿੰਨਾ
ਚੱਲੀਏ ਸਾਢੇ ਤਿੰਨ ਵਿੱਘੇ ਜਗ੍ਹਾ ਹੈ।
ਕੱਟ ਜਾ ਬਾਹੋ।
ਹਾਂ, ਫਿਰ ਛੇ ਵਿੱਘੇ ਉਹ ਹੈ, ਚਾਰ ਵਿੱਘੇ ਆਹ ਹੈ,
ਹਾਂ, ਛੇ ਵਿੱਘੇ ਚੌਵੀ ਆ, ਛੇ ਚਾਰ ਦਸ, ਦਸ ਤੇ ਕਿੰਨਾ ਉੱਥੇ ਉਹ ਚੱਲੀਆਂ ਕਿੰਨਾ?
ਛੇ ਯਾਰ ਕਿੱਲਾ ਮੰਨ ਕੇ ਜਾ ਦੋ ਕਿੱਲੇ ਆਏ ਹੋਵੇ ਰੇਤਾ ਰਹਾ,
ਦੋ ਦਸ ਕਿੱਲੇ, ਛੇ ਚਾਰ ਦਸ ਹੋ ਗਏ, ਦੋ ਕਿੱਲੇ ਹੋ ਗਏ। ਹਾਂ,
ਇਹ ਢਾਈ ਢਾਈ ਪੌਣੇ ਤਿੰਨ ਕਿੱਲੇ ਦਾ ਗੇੜ ਹੈ, ਉਹ ਪਾਲੀ ਕਿਆਰੀ ਲਾਉਣੀ ਉੱਥੇ, ਠੀਕ ਨੀ?
ਆਹੀ ਪਏ ਆਹ
ਆ ਜਿਹੜੀ ਗਬਲੀ ਆ ਇਹ ਲਾਉਣੀ ਆਪਣੇ ਪਰਲੇ ਪਲਾਟ 'ਚ ਚਾਰ ਕਿੱਲੇ ਵਾਲੇ 'ਚ। ਜੇ ਉੱਥੇ ਬੀਜ ਘਟ ਗਿਆ ਮਾੜਾ ਮੋਟਾ, ਆ ਛੱਬੀ ਲਾ ਲੈਣੀ।
ਤੇ ਖਾਦਾ ਪਿਆ ਹਾਲ ਤੱਕ ਕਿਤੇ
ਅੱਧਾ ਪੈ ਜਾ ਲੱਗੀ ਕਿਹੜੀ ਹਲੇ
ਮੰਡ ਚ ਲੱਗੇ ਪਰ ਲੱਗਣਾ ਸਾਰਾ ਵੀ ਮੰਡ ਚ ਕਿਆ ਹਿਸਾਬ ਕਿਤਾਬ ਵੀ ਹਿਸਾਬ ਕਿਤਾਬ ਕਿਆ, ਕਿੰਨੇ ਕਿੰਨੀ ਬਚਦੀ ਆ।
ਮੰਡ ਜਿਹਦੇ ਨੌ ਕਿੱਲੇ ਲਾ ਕੇ ਉਧਰ ਪਤਾ ਲੱਗਣਾ ਤੈਨੂੰ ਵੀ ਕਿੰਨੀ ਬਚਦੀ ਹੈ। ਬਾਹਰ ਆ ਗਏ ਨੇ ਉਹ ਵੀ ਪੰਜ ਚਾਰ ਦਿਨ 'ਚ ਕੱਦੂ ਕਰ ਦੇਣਾ ਉਹਦਾ ਵੀ, ਇਹ ਚੱਲਦਾ ਕੱਦੂ ਕਰਨ ਗਿਆ ਬਸ ਵੀ।
ਹਾਂ, ਕੱਲ ਨੂੰ ਤਾਂ ਕੱਲ ਨੂੰ ਤਾਂ ਗਿਆ ਪਲਾਂਟ ਪੰਜ ਕਿੱਲੇ ਨਾਲ ਮੰਨ ਲਾ, ਉਹਦੇ ਬਾਅਦ ਗਾਹਾਂ ਪਤਾ ਲੱਗੂ ਚਾਹ ਦਾ।
ਪੰਜ ਵਾਲਾ ਤਾਂ ਗਿਆ ਕੱਲ ਨੂੰ, ਚਾਰ ਵਾਲੇ ਨੂੰ ਕੱਦੂ ਕਰਦਾ ਉਹ ਜਿਹੜੇ ਚਾਰ ਕਿੱਲੇ ਆ ਉੱਥੇ ਕੱਦੂ ਕਰਨ ਗਿਆ ਪਿਆ। ਲਾਈਟ ਨਾ ਠੀਕ ਕਹਿੰਦਾ ਮੈਂ ਦੋ ਕਿਆਰੀ ਕਰਕੇ ਆਣਾ, ਮੈਂ ਆ ਜਾ ਸਵੇਰ ਨੂੰ ਕਰ ਦੂੰਗੇ, ਠੀਕ ਨੀ ਗੱਲ?
ਹੂੰ
ਆ ਜਾ ਮਹਾ।
ਆਉਣ ਜਾਣ ਬਹੁਤ ਲੰਬਾ ਉੱਥੇ ਮਾਰਦਾ ਬਹੁਤ ਆ,
ਹੋਰ ਉਹੀ ਤਾਂ ਪੰਗਾ ਹੈ, ਤਾਂ ਹੀ ਤੈਨੂੰ ਮੈਂ ਕਹਿੰਦਾ ਮੈਂ ਮੈਂ ਪਨੀਰੀ, ਤਾਂ ਹੀ ਮੈਂ ਇਹਨਾਂ ਨੂੰ ਕਹਿੰਦਾ ਗੇੜਾ ਨਾ ਵੱਜੇ, ਪਨੀਰੀ ਫਾਲਤੂ ਪੱਟ ਲਿਓ।
ਤੇ ਨੇੜੇ ਹੀ ਆ ਸਾਲਾ ਸੱਤ ਕਿਲੋਮੀਟਰ ਪੈਂਦਾ। ਕੱਲ ਮੈਂ ਮੋਟਰਸਾਈਕਲ ਦਾ ਉੱਲਾ ਲਿਆ, ਮੈਂ ਦੇਖਿਆ ਵੀ ਇੱਕ ਦਿਨ 'ਚ ਮੋਟਰਸਾਈਕਲ ਕਿੰਨੇ ਕਿਲੋਮੀਟਰ ਚੱਲਦਾ।
ਹਾਂ
ਆਪਾਂ ਕਿਆ ਮੰਡ 'ਚ ਗਏ ਮੰਨ ਲਾ ਇੱਕ ਉਰੀ ਉਰੀ ਘੁੰਮਿਆ ਮੋਟਰਸਾਈਕਲ, ਕਿੰਨਾ ਚੱਲਿਆ ਹੋਊਗਾ ਤੇ ਹਿਸਾਬ ਨਾਲ?
ਹਾਂ ਹਾਂ ਸੱਤ ਕਿਲੋਮੀਟਰ ਆਪਣਾ ਉੱਲਾ ਖੇਤ।
ਉਹ ਛੱਡ ਤੂੰ, ਸੱਤ ਕਿਲੋਮੀਟਰ ਹੁੰਦਾ ਕਿਆ, ਮੋਟਰਸਾਈਕਲ ਆ ਗਿਆ ਅੱਸੀ ਕਿਲੋਮੀਟਰ ਬੁਲਟ।
ਫੇਰ ਫੇਰ ਸਾਡੇ ਵਾਲੇ ਸਾਡੇ ਵਾਲੇ ਕਿਹੜੇ ਹਿਸਾਬ ਨਾਲ ਚੱਲਦਾ ਅੱਜ?
ਦੇਖ ਲੈ ਹੁਣ ਤੂੰ, ਮੈਂ ਤਾਂ ਹੈਰਾਨ ਰਹਿ ਗਿਆ, ਮੈਂ ਕਿਹਾ ਪਿੰਡ ਪਿੰਡ 'ਚ ਘੁੰਮਿਆ ਮੈਂ, ਇੱਕ ਕਿਹੜਾ ਉੱਥੇ ਵੱਜਿਆ ਬਾਹਰ ਰੋਪੜ ਦਾ ਵੱਜਿਆ, ਰੋਪੜ ਵੀ ਸੱਤ ਸੱਤ ਕਿਲੋਮੀਟਰ
ਇੱਕ ਦੋ ਤਿੰਨ, ਸਾਡੇ ਵਾਲੇ ਤੇ ਤਿੰਨ ਗੇੜੇ ਲੱਗ ਲਏ ਮੰਡ ਦੇ, ਇੱਕ ਜਿਹਾ ਲੱਗਣਾ ਚੌਥਾ, ਸੱਤ ਜਾਣਾ ਸੱਤ ਆਉਣਾ ਚੌਦਾਂ, ਚਾਰ ਗੇੜੇ ਹੋ ਗਏ, ਕਿੰਨਾ ਬਣ ਗਿਆ?
ਤੇ ਚਾਰ ਗੇੜਿਆਂ ਦਾ ਇੱਕ ਇੱਕ
ਸੱਤ ਸੱਤ ਕਿਲੋਮੀਟਰ ਇੱਕ ਪਾਸੇ ਨੂੰ ਹੈ,
ਸੱਤ ਚੌਦਾਂ ਕਿਲੋਮੀਟਰ ਹੋ ਗਿਆ,
ਚੌਦਾਂ ਕਿਲੋ ਇੱਕ ਗੇੜੇ ਦਾ ਹੋ ਗਿਆ, ਚਾਰ ਗੇੜੇ ਲੱਗੇ, ਹਾਂ ਛਪੰਜਾ ਹੋ ਗਿਆ।
ਚਾਰ ਗੇੜੇ ਲੱਗੇ ਆ, ਛਪੰਜਾ ਹੋ ਗਿਆ।
ਫੇਰ ਐਵਰੇਜ ਕਿਤੇ ਨਹੀਂ ਉਹਨੇ ਆਪਾਂ ਕਹੀਏ ਆਈ ਜਾਣਾ ਆਈ ਜਾਣਾ ਹੈ ਕਿ ਨਹੀਂ?
ਪੱਕੀ ਗੱਲ। ਉਹ ਮੈਂ ਕਹਿੰਦਾ ਆਪ ਦੇਖੀ ਮੈਂ ਕਿਹਾ ਵੀ ਸਾਲਾ ਗੇੜਾ ਤਾਂ ਵੀ ਇੱਕੇ ਲਾਇਆ, ਮੈਂ ਕਿਹਾ
ਤੇ ਦੋ ਗੇੜੇ ਮੰਡ ਇੱਥੇ ਵੱਜ ਲਏ ਰੌਤਾਂ ਆ।
ਉਰੀਓ ਉਰੀਓ ਕੋ ਘੁੰਮੀ ਗਿਆ ਆਪਾਂ, ਇੱਥੇ ਉੱਪਰ ਨੂੰ ਚੱਲੇ ਗਏ, ਰੌਤਾਂ ਚੱਲੇ ਗਏ, ਰੌਤਾਂ ਤੇ ਫਿਰ ਘੁੰਮੇ ਉੱਪਰ ਨੂੰ,
ਇਹ ਆਪਾਂ ਊਂ ਜੇ ਆਪਾਂ ਨੇ ਕਿਤੇ ਦੂਰ ਜਾਣਾ ਲਾਈਨ ਨਹੀਂ ਬਾੜ ਵੱਢੇ, ਇਹਨੂੰ ਤਾਂ ਕੋਈ ਗਿਣਦੇ ਹੀ ਨਹੀਂ ਲੋਕਲ ਨੂੰ ਤਾਂ, ਸਾਲੀ ਵੱਧ ਬਾੜ ਆ ਇਹ, ਦੋ ਗੇੜੇ ਵੀ ਲੱਗ ਸਕਦੇ, ਚਾਰ ਵੀ ਲੱਗ ਸਕਦੇ, ਥਲੇ ਪੰਜ ਵੀ ਲੱਗ ਜਾਂਦੇ ਆ, ਹੈ ਕਿ ਨਹੀਂ?
ਉਹ ਪਤਾ ਹੀ ਨਹੀਂ ਲੱਗਿਆ ਦਾ ਵੱਧ ਬਾਟ ਲੰਘ ਗਈ ਯਾਰ। ਅੱਸੀ ਕਿਲੋਮੀਟਰ ਬਹੁਤ ਹੁੰਦਾ, ਚੰਡੀਗੜ੍ਹ ਪੰਜਾਹ ਕਿਲੋਮੀਟਰ ਹੈ।
ਬਸ ਥੋੜਾ ਕਿਤੇ ਫੇਰ ਉਹੀ ਤੈਨੂੰ ਦੱਸਦਾ ਮੈਂ।
ਦੇਖਿਆ ਤੁਹਾਨੂੰ ਦੇਖਿਆ ਜਾਵੇ ਉਰੀ ਦਾ ਉਰੀਓ ਬਸ ਪਤਾ ਨੀ ਲੱਗਦਾ।
ਹਾਂ ਬਹੁਤ ਹੋ ਜਾਂਦੀ ਬਾਟ ਥਲੀ।
ਬਹੁਤ ਬਾਟ ਆ ਬਈ। ਮੈਂ ਰੋ- ਰੋਪੜ ਵੀ ਜਾਇਆ, ਰੋਪੜ ਵੀ ਦੋ- ਡੇਢ ਡੇਢ ਘੰਟਾ ਲਾ ਰੋਪੜ ਦਾ ਇੱਕ ਪੂਰਾ, ਇੱਕ ਅੱਧਾ।
ਆਹ ਇੱਕ ਗੇੜ ਰੋਪੜ ਤਾਂ ਮੈਂ ਵੀ ਜਾਣਾ ਤਾਂ ਯਾਰ। ਮੇਰੀ ਬੈਟਰੀ ਦੀ ਨਾ ਜਿਹੜੀ ਜਿਹੜੀ ਦੂ ਬੜੀ ਬੈਟਰੀ ਉਹਦੀ ਬੈ- ਜਿਹੜਾ ਬੱਲਾ ਬਣਾ ਮੂਹਰੇ ਤੇ ਕਾਲਾ ਹੋ ਗਿਆ, ਉਹਦੀ ਰੋਸ਼ਨੀ ਘਟ ਗਈ ਬੈਟਰੀ ਦੀ।
ਇੱਕ ਖੈਰਾ ਇੱਕ ਖੈਰਾ ਮਾਤਾ ਜਾ ਕੇ ਆਇਆ, ਇੱਕ ਰੋਪੜ ਜਾ ਕੇ ਆਇਆ। ਕਾਹਦੀ? ਬੈਟਰੀ ਦੀ? ਮਾਰਿਆ ਕਿਹੜਾ ਫਿਰ?
ਉਹਦੇ ਮੈਂ ਦੂਈ ਛੋਟੀ ਟਿਊਬ ਜੀ ਪੈਂਦੀ ਉਹਦੇ ਮੈਂ ਜਿਹੜੀ ਟਰੈਕਟਰਾਂ ਨੂੰ ਆਉਂਦੀ ਹੁੰਦੀ ਹੈ, ਉਹ ਪਵਾ ਕੇ ਲਿਆਉਣੀ।
ਅੱਛਾ।
ਮੈਂ ਪਰਸੋਂ ਕਹਿੰਦਾ ਉਹਦੀ ਦੁਕਾਨ ਬੰਦ ਦਿੱਤੀ, ਹੁਣ ਕੱਲ ਨੂੰ ਪਵਾ ਕੇ ਲਿਆਉਂਦਾ। ਹੁਣ ਤਾਂ ਬੈਟਰੀ ਦੀ ਲੋੜ ਹੈ ਬਾਈ ਪੱਕੀ, ਨੇਰੇ ਸਨੇਰੇ ਹੈ ਕਿ ਨਹੀਂ?
ਹੂੰ ਹੋਰ ਕਿਆ, ਚੱਲੀਏ ਫਿਰ, ਦੇਖੀ ਕੱਲ ਨੂੰ ਕੀ ਕਰਨਾ ਹੁਣ ਤਾਂ।
ਹਾਂ, ਇੱਕ ਬੈਟਰੀ, ਇੱਕ ਡੰਡਾ ਹੱਥ ਮਾ, ਇਹਦਾ ਪੱਕਾ ਪ੍ਰਸਾਦ ਪ੍ਰਸਾਦ।
ਬੈਟਰੀ ਦਾ ਲੋਡ ਆਇਆ।
ਹਾਂ, ਡੰਡਾ ਵੀ ਚਾਹੀਦਾ ਹੱਥ ਮਾ, ਹੈ ਕਿ ਨਹੀਂ?
ਇਹ ਕੈਮਰੇ ਲਾਓ ਭਾਈ।
ਹਾਂ,
ਆਵੇ ਉਹਨੇ ਘਰ ਦੇ ਬਾਹਰ ਗੇਟ ਮੂਹਰੇ ਕੈਮਰੇ ਚਾਹੀਦੇ ਅੱਜ।
ਕੈਮਰੇ ਚਾਹੀਦੇ ਲਾਜ਼ਮੀ। ਹਾਂ, ਜਾਨਵਰ ਬਹੁਤ ਆ ਉਰੇ। ਹਾਂ, ਜਾਨਵਰ ਬਹੁਤ ਰਹਿੰਦੇ ਉਰੇ।
ਉਹਦਾ ਉਹ ਪਾਲਿਆ ਹੋਇਆ ਉਹਦਾ
ਇਹ ਸਾਡੇ ਬੋਲੇ ਬੰਦੇ ਨੇ ਰੱਖੇ ਵੇ, ਉਹ ਭਈਏ ਨੇ ਬੋਲੇ ਨੇ ਰੱਖੇ ਵੇ ਇਹ।
ਉਹਦਾ ਪਾਲਿਆ ਹੋਇਆ। ਹੋਰ ਤਾਂ ਜਾਨਵਰ ਹੁਣ ਰਹਿਣਾ ਕਿ ਨਹੀਂ, ਇਹੋ ਜਿਹੇ ਕਬਾੜਾ ਜਾਨਵਰ ਹੀ ਰਹੂਗਾ।
ਅਰ ਤਕੜੇ ਆ, ਤਕੜੇ। ਇਹ ਤੇ ਬੰਦੇ ਜਿਹੜੇ ਆ, ਉਹ ਦੂਆ ਡੱਡੂ ਖਾਣੇ। ਹਾਂ, ਇਹੋ ਜਿਹੇ ਮੋਟੇ ਮੋਟੇ ਆ, ਇਹ ਇਹ ਛੇ ਸੱਤ ਫੁੱਟ ਦੇ ਆ।
ਕੋਈ ਚੱਕਰ ਨਹੀਂ, ਇਹਨਾਂ ਇਹਨਾਂ ਵੀ ਤਾਂ ਰਹਿਣਾ ਹੀ ਯਾਰ। ਬਸ ਤੁਸੀਂ ਇਹਨਾਂ ਤੁਸੀਂ ਦੂਰ ਰਹੋ, ਇਹਨਾਂ ਦੇ ਘਰ ਕੋਲ ਨਾ ਜਾਓ।
ਕੁਛ ਨਹੀਂ ਕਹਿੰਦੇ, ਡਰਦੇ ਆ ਇਹ। ਇਹ ਕੁਛ ਨਹੀਂ ਕਹਿੰਦੇ। ਦੂਆ ਖਤਰਨਾਕ ਵਾਲਾ ਜਿਹੜਾ ਫਾਣ ਵਾਲਾ ਹੁੰਦਾ, ਇਹਦਾ ਕੁਛ ਨਹੀਂ ਕਹਿੰਦਾ ਹੈਗਾ ਹੈ।
ਤੁਸੀਂ ਇਹ ਤੰਗ ਕਰਿਓ ਬਾਈ ਨੂੰ ਕਹਿ, ਤੁਸੀਂ ਇਹ ਤੰਗ ਕਰਿਓ ਇਹਨੂੰ, ਆਪਣਾ ਕੰਮ ਕਰੀਏ, ਤੁਸੀਂ ਆਪਣਾ ਕੰਮ ਕਰੀਓ।
ਹਾਂ, ਨਾ ਇਹ ਇਹਦਾ ਬਾਈ ਡਰਦੇ ਆ, ਇਹਦਾ ਹੁਣ ਕੁਦਰਤੀ ਆ। ਹਸਵੀਰ ਪਾਸੋਂ ਕੱਦੂ ਕਰਦਾ ਰਾਤ ਨੂੰ, ਮੈਨੂੰ ਕਹਿੰਦਾ ਕਰਕੇ ਆਉਂਗਾ ਮੈਂ ਸਾਰੇ ਹੀ।
ਹੂੰ
ਮੈਂ ਕਿਹਾ ਤੂੰ ਲਖੇ ਤੂੰ ਮਹਾ ਦੋ ਚਾਰ ਕਰੇ ਛੱਡਦੀ, ਸਵੇਰੇ ਕਰ ਦੂੰਗੇ। ਜੇ ਇਹਨੇ ਦੇਖਿਆ ਮੋਟਰ ਕੋਲ ਸੱਪ ਕਾਲਾ, ਆਪਣਾ ਟਰੈਕਟਰ ਕਰਿਆ, ਉਹੀ ਕਾਰੇ ਕਰਕੇ ਲਿਖਿਆ ਆਇਆ।
ਹੂੰ
ਕਹਿੰਦਾ ਸਾਲਾ ਸੱਪ ਬਹੁਤ ਭਾਰਾ ਤਾਂ। ਮੈਂ ਕਿਹਾ ਹੁਣ ਸੱਪਾਂ ਨੇ ਨਿਕਲਣਾ, ਖੱਡਾਂ 'ਚ ਪਾਣੀ ਪੈ ਗਿਆ, ਸੱਪ ਉੱਚੀ ਜਗ੍ਹਾ ਆ ਗਏ ਸਾਰੇ ਹੀ, ਹੈ ਕਿ ਨਹੀਂ?
ਮੈਂ ਰਾਤ ਨੂੰ ਪਤਾ ਲੱਗਣਾ। ਚੱਲ ਇਹਨਾਂ ਦੀ ਵੀ ਧਰਤੀ ਭਾਈ, ਆਪਾਂ ਥੋੜੀ ਕਬਜ਼ਾ ਕਰਿਆ ਵਾ।
ਇਹਨਾਂ ਨੇ ਫਿਰਨਾ ਬਾਈ, ਜਿੰਨਾ ਸਾਡੇ ਜਿੰਨਾ ਸਾਡਾ ਹੱਕ ਹੈ, ਉਨਾ ਇਹਨਾਂ ਦਾ ਵੀ ਹੱਕ ਹੈ ਧਰਤੀ ਪਰ।
ਉਹਨਾਂ ਦਾ ਜ਼ਿਆਦਾ ਹੱਕ ਆ ਧਰਤੀ ਪਰ ਆਪਣੇ ਨਾਲੋਂ ਵੱਧ।
ਹਾਂ, ਵੱਧ ਆ ਇਹਨਾਂ ਦਾ, ਹੋਰ ਕੀ।
ਚਲੋ ਭਾਈ ਠੀਕ ਆ।